ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਅੱਜ ਦੀ ਵੀਡੀਓ ਸਟਾਰਟ ਹੋ ਗਈ। ਆਪਾਂ ਕਰਨੀ ਆ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਤੇ ਅੱਜ ਪਹਿਲੀ ਵੀਡੀਓ ਬਣਾਉਣੇ ਆ। ਆਪਾਂ ਮੋਟਰਸਾਈਕਲ ਤਿਆਰ ਕਰਾਈ ਜਾਂਦੇ ਆ ਤੇ ਬਸ ਸਵੇਰੇ ਪਾ ਦੇਣੇ ਆ ਚਾਲੇ ਆਪਾਂ। ਲਓ ਜੀ, ਆਪਾਂ ਮੋਟਰਸਾਈਕਲ ਤਿਆਰ ਕਰਵਾ ਲਿਆ ਤਾਂ ਕੱਲ ਦੀ ਹੁਣ ਆਪਣੀ ਪੂਰੀ ਫੁੱਲ ਤਿਆਰੀ ਆ ਬਾਬੇ ਦੇ ਦਰ ਤੇ ਜਾਣ ਦੀ, ਸ੍ਰੀ ਹੇਮਕੁੰਟ ਸਾਹਿਬ। ਵੀਡੀਓ ਨੂੰ ਵੀਰ ਬਣ ਕੇ ਰੱਜ ਕੇ ਪਿਆਰ ਕਰਨਾ। ਤੇ ਮਿਲਦੇ ਆ ਆਪਾਂ ਕੱਲ ਵਾਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।